ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ। ਦੋਸਤੋ, ਜਿਸ ਤਰ੍ਹਾਂ ਕਿ Samana Helpline ਦੇ ਉੱਤੇ ਅਸੀਂ ਇੱਕ ਅਪੀਲ ਕੀਤੀ ਸੀ ਕਿ ਜੋ ਸੜਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਕਿ ਸਾਡੇ ਮਾਸੂਮ ਬੱਚੇ ਨੇ, ਉਹ ਸਾਨੂੰ ਸੱਤ ਬੱਚੇ ਵਿਛੋੜਾ ਦੇ ਗਏ ਸੀ। ਇਸ ਦੇ ਨਾਲ ਹੀ ਜੋ ਸਮਾਣੇ ਦੇ ਲਾਗੇ ਪਿੰਡ ਫਤਿਹਪੁਰ ਦਾ ਇੱਕ ਡਰਾਈਵਰ, ਉਹ ਵੀ ਇਸ ਸੜਕ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਚੁੱਕਿਆ ਸੀ। ਪਰਿਵਾਰ, ਜੋ ਡਰਾਈਵਰ ਦਾ ਪਰਿਵਾਰ ਸੀ, ਉਸ ਦੀ ਮਦਦ ਕਰਨ ਦੇ ਲਈ ਅਸੀਂ ਸਮਾਣਾ ਵਾਸੀਆਂ ਨੂੰ ਅਪੀਲ ਕੀਤੀ ਸੀ ਕਿ ਕੋਈ ਵੀ ਜਿਹੜਾ ਸਮਾਣਾ ਦਾ ਵਾਸੀ ਹੈ ਜਾਂ ਕੋਈ ਵੀ ਜੋ Samana Helpline ਦੇ ਨਾਲ ਜੁੜਿਆ ਹੋਇਆ ਹੈ, ਉਹ ਇਸ ਜੋ ਲੋੜਵੰਦ ਪਰਿਵਾਰ ਹੈ, ਇਸ ਦੀ ਜ਼ਰੂਰ ਮਦਦ ਕਰੇ। ਮੈਂ ਧੰਨਵਾਦ ਕਰਾਂਗਾ ਸਾਡੇ ਸਮਾਣਾ ਦੇ ਹੀ ਇੱਕ ਅਗਰਵਾਲ ਫੈਮਿਲੀ ਦੇ, ਨਾਗਰਾ ਪਰਿਵਾਰ ਦੇ ਇੱਕ ਸਾਡੇ ਦਾਨੀ ਸੱਜਣ ਦਾ, ਜਿਨ੍ਹਾਂ ਨੇ ਕਿ Samana Helpline ਤੇ ਉਹਨਾਂ ਨੇ ਸਾਡੀ ਪੋਸਟ ਦੇਖੀ ਤੇ ਉਹਨਾਂ ਨੇ ਮੈਨੂੰ ਇਹ 5000 ਰੁਪਈਏ, 5000 ਰੁਪਈਏ ਨੇ ਜੋ ਉਹ ਇਸ ਡਰਾਈਵਰ ਦੇ ਪਰਿਵਾਰ ਦੇ ਲਈ ਉਹਨਾਂ ਵੱਲੋਂ ਭੇਜੇ ਗਏ ਨੇ। ਉਹਨਾਂ ਨੇ ਆਪਣਾ ਨਾਮ ਨਾ ਪਬਲਿਸ਼ ਕਰਨ ਦੀ ਉਹਨਾਂ ਨੇ ਕਿਹਾ ਕਿ ਕਿਰਪਾ ਕਰਕੇ ਮੇਰਾ ਨਾਮ ਨਾ ਪਾਇਆ ਜਾਵੇ। ਹਾਲਾਂਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਨਾਗਰਾ ਪਰਿਵਾਰ ਦੇ ਵਿੱਚੋਂ ਹੈ ਤੇ ਸਾਡੇ ਸਮਾਣਾ ਦੇ ਨੇ, ਹੁਣ ਉਹ ਸਮਾਣਾ ਤੋਂ ਬਾਹਰ ਰਹਿ ਰਹੇ ਨੇ, ਪਰ ਉਹਨਾਂ ਨੇ ਕਿਹਾ ਵੀ ਮੇਰਾ ਨਾਮ ਨਾ ਤੁਸੀਂ ਪਾਇਓ। 5000 ਦੀ ਜੋ ਮਦਦ ਹੈ ਉਹਨਾਂ ਵੱਲੋਂ ਕੀਤੀ ਗਈ ਹੈ ਪਰਿਵਾਰ ਦੇ ਲਈ। ਇਹ ਜਿਹੜੀ ਮਦਦ ਉਹਨਾਂ ਨੇ ਭੇਜੀ ਹੈ, ਇਹ ਪਰਿਵਾਰ ਦੇ ਲਵੇ ਪਹੁੰਚਾ ਦਿੱਤੀ ਜਾਏਗੀ। ਇਹ ਥੋੜ੍ਹਾ ਜਿਹਾ ਤੁਹਾਡਾ ਦਿੱਤਾ ਹੋਇਆ ਜਿਹੜਾ ਇਹ ਪੈਸਾ ਹੈ, ਇਹ ਉਹ ਜੋ ਮ੍ਰਿਤਕ ਡਰਾਈਵਰ ਹੈ, ਉਸ ਨੂੰ ਤਾਂ ਦੇਖੋ ਅਸੀਂ ਡਰਾਈਵਰ ਨੂੰ ਤਾਂ ਅਸੀਂ, ਜੋ ਜਾਨ ਉਰੇ ਤੋਂ ਚਲੀ ਗਈ ਪਰਮਾਤਮਾ ਦੇ ਚਰਨਾਂ ਦੇ ਵਿੱਚ, ਉਹਨੂੰ ਤਾਂ ਅਸੀਂ ਨਹੀਂ ਲੈ ਕੇ ਆ ਸਕਦੇ। ਪਰ ਉਹ ਜ਼ਰੂਰਤਮੰਦ ਜੋ ਡਰਾਈਵਰ ਹੈ, ਉਸਦੇ ਤਿੰਨ ਛੋਟੇ ਛੋਟੇ ਬੱਚੇ ਨੇ, ਜੋ ਕਿ ਸਕੂਲਾਂ ਦੇ ਵਿੱਚ 5-7 ਸਾਲ ਦੇ ਬੱਚੇ ਨੇ, ਉਹ ਵੀ ਬਹੁਤ ਫੁੱਲਾਂ ਵਰਗੇ ਬੱਚੇ ਨੇ। ਉਹਦੀ ਵਾਈਫ ਹੈ, ਉਹਦੀ ਮਦਰ ਹੈ, ਉਹਦਾ ਪਿਤਾ ਹੈ, ਉਹਦਾ ਭਰਾ ਹੈ। ਜੋ ਇਕੱਲਾ ਇਕੱਲਾ ਡਰਾਈਵਰ ਉਹ ਆਪਣਾ ਗੁਜ਼ਰ ਬਸਰ ਆਪਣੀ ਰੋਜੀ ਰੋਟੀ ਦੇ ਨਾਲ ਹੀ ਉਹ ਪਰਿਵਾਰ ਦਾ ਜੋ ਪਾਲਣ ਪੋਸ਼ਣ ਕਰ ਰਿਹਾ ਸੀ। ਸਮਾਣਾ ਮੈਂ ਉੱਥੇ ਗਿਆ ਤੇ ਉੱਥੇ ਮੈਂ ਦੇਖਿਆ ਕਿ ਇਹ ਪਰਿਵਾਰ ਜ਼ਰੂਰਤਮੰਦ ਹੈ। ਅੱਜ ਆਪਾਂ ਇਹਨਾਂ ਨਾਲ, ਆਪਾਂ ਜੋ ਇਹਨਾਂ ਦੇ ਲਈ ਕਰ ਸਕਦੇ ਹਾਂ, ਲੋਕਾਂ ਨੂੰ ਅਪੀਲ ਕਰ ਸਕਦੇ ਹਾਂ, ਆਪਾਂ ਕਰੀਏ। ਇਹਨਾਂ ਦੀ ਜੋ ਮਦਦ ਹੋ ਜਾਵੇ, ਚਲੋ ਜਿੰਨੀ ਵੀ ਆਪਾਂ ਕਰ ਸਕਦੇ ਹਾਂ।
ਅੱਗੇ ਨੂੰ ਜਿਵੇਂ ਮਰਜ਼ੀ, ਕਿਉਂਕਿ ਪਰਮਾਤਮਾ ਸਾਨੂੰ ਸੰਸਾਰ ਦੇ ਵਿੱਚ ਭੇਜਦਾ ਹੈ, ਪਰਮਾਤਮਾ ਹੀ ਸਾਨੂੰ ਵਾਪਸ ਬੁਲਾਉਂਦਾ ਹੈ। ਜੋ ਜੀਵਨ ਮਰਨ ਦੀ ਜੋ ਸਾਡੀ ਡੋਰ ਹੈ, ਉਹ ਪਰਮਾਤਮਾ ਦੇ ਹੱਥ ਦੇ ਵਿੱਚ ਹੀ ਹੁੰਦੀ ਹੈ, ਉਸ ਨੂੰ ਟਾਲਿਆ ਨਹੀਂ ਜਾ ਸਕਦਾ ਹੈਗਾ। ਅਸੀਂ ਤਾਂ ਇੱਕ ਜ਼ਰੀਆ ਇਸ ਜ਼ਿੰਦਗੀ ਨੂੰ ਜੀਉਣ ਦਾ, ਅਸੀਂ ਇਸ ਸੰਸਾਰ ਦੇ ਵਿੱਚ ਆਏ ਹਾਂ ਅਤੇ ਅਸੀਂ ਇਸ ਨੂੰ ਇੱਥੇ ਆਪਣੀ ਜਿੰਨੇ ਸਾਹ ਸਾਡੇ ਲਿਖੇ ਹੋਏ ਨੇ, ਉਹਨੂੰ ਭੋਗ ਕੇ ਉਰੋਂ ਚਲੇ ਜਾਣਾ। ਮੈਂ ਬਹੁਤ ਜ਼ਿਆਦਾ ਜੋ ਸਾਡੇ ਸਮਾਣੇ ਦੇ ਜਿੰਨੇ ਵੀ ਡਾਇਰੈਕਟ ਤੌਰ ਦੇ ਉੱਤੇ ਉੱਥੇ ਪਰਿਵਾਰ ਲਵੇ ਕਈ ਨੇ, ਕੱਲ੍ਹ ਵੀ ਮੈਂ ਭੇਜੇ ਨੇ, ਉਹ ਉੱਥੇ ਪਰਿਵਾਰ ਨੂੰ ਸਿੱਧੇ ਤੌਰ 'ਤੇ ਸਾਡੀਆਂ ਮਹਿਲਾਵਾਂ ਵਗੈਰਾ ਗਈਆਂ ਨੇ, ਰਾਸ਼ਨ ਵੀ ਦੇ ਕੇ ਆਈਆਂ ਨੇ ਅਤੇ ਉਸਦੇ ਨਾਲ ਹੀ ਉਹ ਉੱਥੇ ਆਪਣੀ ਜੋ ਪੈਸਿਆਂ ਦੀ ਮਦਦ ਵੀ ਕਰਕੇ ਆਈਆਂ ਨੇ। ਉਹਦੇ ਲਈ ਮੈਂ ਸਾਰੇ ਹੀ ਜੋ ਇਹ ਵੀਰ ਨੇ ਵੀ ਨਾਗਰਾ ਪਰਿਵਾਰ ਦੇ ਸਾਡੇ ਭਾਈ ਸਾਹਿਬ ਨੇ, ਉਹ ਸਮਾਣੇ ਤੋਂ ਬਾਹਰ ਰਹਿੰਦੇ ਨੇ, ਪਰ ਉਹਨਾਂ ਨੇ ਸਮਾਣਾ ਦੇ ਨਾਲ ਉਹਨਾਂ ਦਾ ਜੁੜਾਓ ਹੈ ਅਤੇ ਉਹਨਾਂ ਨੇ ਸਪੈਸ਼ਲ ਤੌਰ 'ਤੇ ਆਪਣੇ ਸਾਥੀ ਨੂੰ ਮੇਰੇ ਲਵੇ ਭੇਜਿਆ ਕਿ ਤੁਸੀਂ ਜਾ ਕੇ ਇਹ 5000 ਰੁਪਈਏ ਦੇ ਆਓ। ਮੈਂ ਕਿਹਾ ਸੀਗਾ ਵੀ ਤੁਸੀਂ ਆ ਜਾਓ ਉੱਥੇ, ਤੁਸੀਂ ਖੁਦ ਦੇ ਦਿਓ, ਪਰ ਉਹ ਕਹਿੰਦੇ ਵੀ ਨਹੀਂ ਜੀ, ਨਾ ਸਾਡਾ ਨਾਮ ਲਿਓ, ਨਾ ਉਹ ਕਰਿਓ, ਤੁਸੀਂ ਆਹ ਜਿਹੜੇ 5000 ਰੁਪਏ ਨੇ ਮੇਰੀ ਤਰਫੋਂ ਉਸ ਪਰਿਵਾਰ ਨੂੰ ਪਹੁੰਚਾ ਦਿਓ। ਇਹ ਪੈਸੇ ਨੇ ਤੁਹਾਡੇ, ਇਹ ਉਸ ਮ੍ਰਿਤਕ ਦੀ ਪਤਨੀ, ਉਸਦੇ ਪਿਤਾ, ਉਸਦਾ ਪਰਿਵਾਰ, ਬੱਚਿਆਂ ਕੋਲੇ ਇਹ ਪੈਸੇ ਤੁਹਾਡੇ ਪਹੁੰਚਾ ਦਿੱਤੇ ਜਾਣਗੇ। ਮੈਂ ਧੰਨਵਾਦ ਕਰਾਂਗਾ ਸਾਰੇ ਦਾਨੀ ਸੱਜਣਾ ਦਾ ਅਤੇ ਇਸ ਵੀਰ ਦਾ ਵੀ, ਜਿਨ੍ਹਾਂ ਨੇ ਇਹ 5000 ਰੁਪਏ ਨੇ ਜੋ ਭੇਜੇ ਨੇ। ਅੱਜ ਇਹ ਮਦਦ ਹੈ ਜਿਹੜੀ ਉਹ ਪਰਿਵਾਰ ਦੇ ਲਈ ਇੱਕ ਸਹਾਇਕ ਸਿੱਧ ਹੋਏਗੀ ਅਤੇ ਅੱਗੇ ਨੂੰ ਜਿਵੇਂ ਵੀ ਵਸੀਲਾ ਪਰਿਵਾਰ ਦਾ ਬਣੇਗਾ, ਉਹ ਪਰਮਾਤਮਾ ਜਿਵੇਂ ਕਿਸੇ ਨੂੰ ਭੇਜਦਾ ਅਤੇ ਉਹਦੇ ਆਪਣੇ ਆਪ ਹੀ ਉਹਦੇ ਜਿਊਣ ਦੇ ਸਾਧਨ ਵੀ ਪੈਦਾ ਕਰਦਾ। ਅਸੀਂ ਉਸ ਮ੍ਰਿਤਕ ਡਰਾਈਵਰ ਦੀ ਆਤਮਿਕ ਸ਼ਾਂਤੀ ਦੇ ਲਈ ਵੀ ਅਸੀਂ ਪ੍ਰਾਰਥਨਾ ਕਰਾਂਗੇ ਅੱਜ ਅਤੇ ਉਸ ਦੇ ਲਈ ਹੋਰ ਵੀ ਜੋ ਕੋਈ ਉਹਦੀ ਮਦਦ ਕਰਨਾ ਚਾਹੁੰਦਾ ਤਾਂ ਉਹ ਵੀ ਪਿੰਡ ਫਤਿਹਪੁਰ ਜਾ ਕੇ ਉੱਥੇ ਮਦਦ ਦੇ ਕੇ ਆ ਸਕਦਾ ਹੈ ਜਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਓਮ ਸ਼ਾਂਤੀ, ਓਮ ਸ਼ਾਂਤੀ। Samana Helpline ਤੋਂ ਦੇਵਕੀ ਨੰਦਨ ਸਿੰਗਲਾ। ਜੈ ਸ਼੍ਰੀ ਰਾਮ।